ਸੇਖਰੋਧੀ ਤਾਂ ਗਿਆਂ ਦੇ ਮਾਮਲੇ ਦੀ ਵੀ ਸੱਜਣ ਕੁਮਾਰ ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਦਿੱਲੀ ਪੁਲਿਸ ਤੇ ਪੀੜਤਾ ਨੇ ਕੀਤੀ ਮੰਗ 21 ਫਰਵਰੀ ਨੂੰ ਸੁਣਾਈ ਜਾਵੇਗੀ ਸਜ਼ਾ ਸੁਖਵੀਰ ਬਾਦਲ ਦੀ ਬੇਟੀ ਦੇ ਵਿਆਹ ਸਮਾਗਮ ਦੇ ਵਿੱਚ ਦਿਖੀ ਅਕਾਲੀ ਭਾਜਪਾ ਦੀ ਕੈਮਿਸਟਰੀ ਭਾਜਪਾ ਦੇ ਵੱਡੇ ਲੀਡਰ ਹੋਏ ਸ਼ਾਮਲ ਸੁਖਵੀਰ ਬਾਦਲ ਦੇ ਨਾਲ ਪਈਆਂ ਚਫੀਆਂ 2027 ਦੇ ਲਈ ਚੜੀ ਨਵੀਂ ਚਰਚਾ న్యూਸ 8 ਤੇ ਭਾਜਪਾ ਨੂੰ ਸਰਜੀਤ ਜਿਆਣੀ ਦਾ ਵੱਡਾ ਬਿਆਨ ਅਕਾਲੀ ਭਾਜਪਾ ਦਾ ਦੁਬਾਰਾ ਹੋਣਾ ਚਾਹੀਦਾ ਹੈ ਗੱਠ ਜੋੜ ਪੰਜਾਬ ਦੇ ਲੋਕਾਂ ਦੀ ਹੈ ਆਵਾਜ਼ ਫਰੀਦਪੁਰ ਦੇ ਵਿੱਚ ਵੱਡਾ ਸੜਕ ਹਾਦਸਾ ਬਸ ਦੀ ਟਰੱਕ ਦੇ ਨਾਲ ਟੱਕਰ ਤੋਂ ਬਾਅਦ ਨਾਲੇ ਦੇ ਵਿੱਚ ਡਿੱਗੀ ਬਸ ਹਾਦਸੇ ਦੇ ਵਿੱਚ ਇੱਕ ਬੱਚੇ ਸਣੇ 6 ਲੋਕਾਂ ਦੀ ਮੌਤ ਪੰਜਾਬ 'ਚ ਇੱਕ ਹੋਰ ਧਮਾਕਾ ਹੁਣ ਡੇਰਾ ਬਾਬਾ ਨਾਨਕ 'ਚ ਪੁਲਿਸ ਮੁਲਾਜ਼ਮ ਦੇ ਰਿਸ਼ਤੇਦਾਰ ਦੇ ਘਰ ਤੇ ਹਮਲਾ ਘਥਿਤ ਪੋਸਟ ਵਿੱਚ ਗੈਂਗਸਟਰ ਹੈਪੀ ਪੱਸੀਆਂ ਨੇ ਲਈ ਹਮਲੇ ਦੀ ਜ਼ਿੰਮੇਵਾਰੀ ਮੁਰਤੋ ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ ਰੋਕ ਕਰਾਂਗੇ ਵੱਡੀ ਖਬਰ ਦਾ ਸੱਜਣ ਕੁਮਾਰ ਦੇ ਨਾਲ ਜੁੜੀ ਵੱਡੀ ਖਬਰ ਹੈ ਦਿੱਲੀ ਪੁਲਿਸ ਨੇ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ ਪੀੜਤਾਂ ਵੱਲੋਂ ਵੀ ਸੱਜਣ ਕੁਮਾਰ ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਹੁਣ 21 ਫਰਵਰੀ ਨੂੰ ਸੁਣਾਈ ਜਾਵੇਗੀ ਸਜ਼ਾ ਦਿੱਲੀ ਦੀ ਰੌਜ਼ਾ ਵਿਨੋ ਕੋਰਟ ਦੇ ਵਿੱਚ ਸਜ਼ਾ ਸੁਣਾਈ ਜਾਵੇਗੀ ਕਾਲੀ ਸਾਬ ਪੁਰਾਣੇ ਕੇਸ ਦੇ ਵਿੱਚ ਅ ਦਰਸਲ ਦੋਸ਼ੀ ਠਰਾਇਆ ਗਿਆ ਦਿੱਲੀ ਦੇ ਵਿੱਚ ਪਿਓ ਪੁੱਤ ਦੇ ਕਤਲ ਦੇ ਨਾਲ ਇਹ ਪੂਰਾ ਮਾਮਲਾ ਜੁੜਿਆ ਹੋਇਆ ਹੈ 84 ਦੇ ਨਾਲ ਜੁੜੇ ਦੂਜੇ ਮਾਮਲੇ ਦੇ ਵਿੱਚ ਪਹਿਲਾਂ ਤੁਸੀਂ ਿਹਾਰ ਜੇਲ੍ਹ ਦੇ ਵਿੱਚ ਆ ਬੰਦ ਨੇ ਸੱਜਣ ਕੁਮਾਰ ਤਾਂ ਸੱਜਣ ਕੁਮਾਰ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਦਿੱਲੀ ਪੁਲਿਸ ਦੇ ਵੱਲੋਂ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਉੱਥੇ ਪੀੜਤਾਂ ਵੱਲੋਂ ਵੀ ਇਹੀ ਮੰਗ ਰੱਖੀ ਗਈ ਹੈ ਆ ਹਾਲਾਂਕਿ ਹੁਣ 21 ਫਰਵਰੀ ਨੂੰ ਕੋਰਟ ਦੇ ਵੱਲੋਂ ਅਦਾਲਤ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਵੇਗਾ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ ਜਾਵੇਗੀ ਦਿੱਲੀ ਦੀ ਰੌਜ਼ਾਵੀਨੂ ਕੋਰਟ ਆਪਣੇ ਜਿਹੜਾ ਫੈਸਲਾ ਸੁਣਾਏਗੀ ਸਜ਼ਾ ਸੁਣਾਵੇਗੀ 41 ਸਾਲ ਪੁਰਾਣੇ ਕੇਸ ਦੇ ਵਿੱਚ ਪਿਛਲੇ ਦਿਨੀ ਹੀ ਦਰਸਲ ਕੋਰਟ ਦੇ ਵੱਲੋਂ हां सज्जन कुमार ਨੂੰ ਦੋਸ਼ੀ ਠਹਿਰਾਇਆ ਗਿਆ ਦਿੱਲੀ ਦੇ ਵਿੱਚ ਪਿਓ ਪੁੱਤ ਦੇ ਕਤਲ ਦੇ ਨਾਲ ਇਹ ਪੂਰਾ ਮਾਮਲਾ ਜੁੜਿਆ ਹੋਇਆ ਹੈ 84 ਦੇ ਨਾਲ ਜੁੜੇ ਦੂਜੇ ਮਾਮਲੇ ਦੇ ਵਿੱਚ ਪਹਿਲਾਂ ਹੀ ਤੁਹੀਂ ਹਾਲਾਂਕਿ ਸज्जन कुमार ਤਿਹਾਰ ਜੇਲ੍ਹ ਦੇ ਵਿੱਚ ਬੰਦ ਨੇ ਤਾਂ ਇਹ ਦੂਜੇ ਮਾਮਲੇ ਦੇ ਵਿੱਚ ਜੋ ਕਿ ਹੁਣ 21 ਫਰਵਰੀ ਨੂੰ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਜਾਵੇਗੀ ਪਰ ਇਸ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ ਹੈ ਕਿ ਦਿੱਲੀ ਪੁਲਿਸ ਵੱਲੋਂ ਤੇ ਪੀੜਤਾਂ ਦੇ ਵੱਲੋਂ ਸज्जन कुमार ਨੂੰ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੰਕਰਨੰਦ ਜੁੜੇ ਹੋਏ ਨੇ अपडेट, खबर सज्जन कुमार के खिलाफ फांसी दी सजा दी मांग है, की को जानकारी देखिए आज कोर्ट में जिस उन्नीस सौ चौरासी मामले में दोषी करार दिए गए कांग्रेस के नेता सज्जन कुमार की सजा को लेकर पुलिस ने लिखित जवाब दाखिल कर फांसी की सजा की मांग की है और इस मामले में आ, आगे की कार्रवाई की मांग की है ਸੱਜਣ ਕੁਮਾਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਦਿੱਲੀ ਪੁਲਿਸ ਨੇ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ ਪੀੜਤਾਂ ਵੱਲੋਂ ਸੱਜਣ ਕੁਮਾਰ ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਤੇ ਹੁਣ 21 ਫਰਵਰੀ ਨੂੰ ਕੋਰਟ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਵੇਗਾ ਸੱਜਣ ਕੁਮਾਰ ਨੂੰ ਸਜ਼ਾ ਸੁਣਾਈ ਜਾਵੇਗੀ ਦਿੱਲੀ ਦੀ ਰੌਜ਼ਾ ਐਵੇਨਿਊ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਜਾਣਾ ਦਰਸਲ 41 ਸਾਲ ਪੁਰਾਣੇ ਕੇਸ ਦੇ ਵਿੱਚ ਸੱਜਣ ਕੁਮਾਰ ਨੂੰ ਜੋਕੇ ਦੋਸ਼ੀ ਠਰਾਇਆ ਗਿਆ ਹੈ ਅ ਮੁਰ ਤੋਂ ਸਾਡੇ ਸਹਾਇਕੀ ਸ਼ੰਕਰ ਨੰਦ ਜੁੜੇ ਹੋਏ ਨੇ ਸ਼ੰਕਰ ਕੀ ਕੋ ਜਾਣਕਾਰੀ देखिए मैं बता रहा था कि जिस तरह से इस मामले में दिल्ली पुलिस के द्वारा इस मामले में जवाब जो है दाखिल करके फांसी की सजा की मांग की गई है वही पीड़ितों की ओर से पेश वकील जो वरिष्ठ वकील है एच एस फुल्का उन्होंने भी फांसी की सजा की मांग की है और दिल्ली पुलिस की ओर से जो पेश हुए थे वकील उन्होंने कहा कि 17 फरवरी को निचले अदालत में हड़ताल के चलते वो आज बहस नहीं कर सकते हैं लिहाजा इस मामले पर जो अगली तारीख वो मुकर्र किया जाए इस मामले में स्पेशल जज कावेरी ने सजा की पर आ, बहस करने के लिए 21 फरवरी को तारीख तय कर दी है यानी कि अब 21 फरवरी को इस मामले पर आ, जो सजा का ऐलान होगा वो 21 फरवरी को होगा और उस दिन बहस किया जाएगा भले की कि कि कितनी सजा होनी चाहिए कितनी नहीं इन तमाम मसलों पर दोनों पक्षों की तरफ से आ, उस दिन बहस होगी और उसका जुड़ चुके हैं ਅਨੂਸਰਟ ਵਿੱਚ ਪੰਜਾਬ ਤੇ ਸੱਜਨ ਕੁਮਾਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਦਿੱਲੀ ਪੁਲਿਸ ਤੇ ਪੀੜਤਾਂ ਦੇ ਵੱਲੋਂ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ। ਹੁਣ ਕਾ ਸਾਹਿਬ। ਹਾਂਜੀ ਤੇ ਪਬਲਿਕ ਪ੍ਰੋਸੀਕਿਊਟਰ ਨੇ ਵੀ ਅੱਜ ਆਪਣੀਆਂ ਅਸਰੈਸ਼ਨ ਸਮਿਸ਼ਨ ਦੇ ਦਿੱਤੀਆਂ ਨੇ। ਜੀ ਤੇ ਉਹਨਾਂ ਨੇ ਵੀ ਕਿਹਾ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅੱਜ ਜੋ ਸੱਜਨ ਕੁਮਾਰ ਦੇ ਵਕੀਲ ਸੀ ਉਹਨਾਂ ਨੇ ਟਾਈਮ ਲਿਆ ਕਿਉਂਕਿ ਅੱਜ ਵਕੀਲਾਂ ਦੀ ਸਟ੍ਰਾਈਕ ਹੈ। ਚ ਕਿ ਉਹਨਾਂ ਨੇ ਕਾ ਕੇਸ ਕਰਕੇ ਸਾਨੂੰ ਟਾਈਮ ਦਿੱਤਾ ਜਾਵੇ ਤਾਂ ਸ਼ੁੱਕਰਵਾਰ ਦੀ ਸ੍ਰੀ ਹਸਤੀਆ ਪਰ ਜਿਹੜਾ ਇਹ ਕਤਲ ਦਾ ਕੇਸ ਹੁੰਦਾ ਹੈ ਜੀ ਤਿੰਨ ਤਰ੍ਹਾਂ ਦੀ ਸਜ਼ਾ ਹੁੰਦੀ ਹੈ ਸਿਰਫ ਜੀ ਇੱਕ ਕਮ ਸੇ ਕੰਮ ਹੁੰਦੀ ਹੈ ਅਮਰ ਜੀ ਜੀ ਆ ਫੁਲਕਾ ਸਾਹਿਬ ਮੇਰੀ ਬਾਤ ਸੁਣ ਪਾ ਰਹੇ ਆ ਤਾਂ ਮੁਰਤੂ ਸਿੰਘ ਫুলਕਾ ਸਾਹਿਬ ਦੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ ਸੱਜਣ ਕੁਮਾਰ ਦੇ ਨਾਲ ਜੁੜੀ ਹੋਈ ਇਹ ਬਹੁਤ ਵੱਡੀ ਖਬਰ ਹੈ ਦਿੱਲੀ ਪੁਲਿਸ ਤੇ ਪੀੜਤਾਂ ਦੇ ਵੱਲੋਂ ਸੱਜਣ ਕੁਮਾਰ ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਤੇ ਹੁਣ 21 ਫਰਵਰੀ ਨੂੰ ਕੋਰਟ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਵੇਗਾ ਸਜ਼ਾ ਸੁਣਾਈ ਜਾਵੇਗੀ ਦਿੱਲੀ ਦੀ ਰੋਜ਼ੇ ਵੀ ਨੂੰ ਕੋਰਟ ਦੇ ਦਰਸਲੇ ਪੂਰਾ ਮਾਮਲਾ ਚੁੱਕ ਕੇ ਚੱਲ ਰਿਹਾ ਹੈ 41 41 ਸਾਲ ਪੁਰਾਣਾ ਇਹ ਪੂਰਾ ਕੇਸ ਹੈ हां ਜਿਸ ਕੇਸ ਦੇ ਵਿੱਚ ਪਿਛਲੇ ਦਿਨੀ ਕੋਰਟ ਦੇ ਵੱਲੋਂ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਸੀ ਆ ਦਿੱਲੀ ਦੇ ਵਿੱਚ ਪਿਓ ਪੁੱਤ ਦੇ ਕਤਲ ਦੇ ਨਾਲੇ ਪੂਰਾ ਮਾਮਲਾ ਜੁੜਿਆ ਹੋਇਆ ਹੈ 84 ਦੇ ਨਾਲ ਜੁੜੇ ਦੂਜੇ ਮਾਮਲੇ ਦੇ ਵਿੱਚ ਪਹਿਲਾਂ ਤੋਂ ਹੀ ਹਾਲਾਂਕਿ ਸੱਜਣ ਕੁਮਾਰ ਤਿਹਾਰ ਜੇਲ੍ਹ ਦੇ ਵਿੱਚ ਬੰਦ ਨੇ ਤਾਂ ਹੁਣ 41 ਸਾਲ ਪੁਰਾਣੇ ਕੇਸ ਦੇ ਵਿੱਚ ਦਿੱਲੀ ਪੁਲਿਸ ਦੇ ਵੱਲੋਂ ਤੇ ਪੀੜਤਾਂ ਦੇ ਵੱਲੋਂ ਸੱਜਣ ਕੁਮਾਰ ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਖੈਰ ਹੁਣ ਦੇਖਣਾ ਹੋਵੇਗਾ ਕਿ 21 ਫਰਵਰੀ ਨੂੰ ਦਿੱਲੀ ਦੀ ਰੋਜ਼ ਐਵੇਨਿਊ ਕੋਰਟ ਦੇ ਵੱਲੋਂ ਸਜਨ ਕੁਮਾਰ ਨੂੰ ਕਿੰਨੀ ਸਜ਼ਾ ਸੁਣਾਈ ਜਾਂਦੀ ਹੈ ਕਿਸ ਤਰੀਕੇ ਦਾ ਆਪਣਾ ਫੈਸਲਾ ਆ ਸੁਣਾਇਆ ਜਾਂਦਾ ਹੈ ਆ ਮਰ ਤੋਂ ਸੀਨੀਅਰ ਵਕੀਲ ਐਚਐਸ ਫੁਲਕਾ ਸਾਹਿਬ ਜੁੜ ਚੁੱਕੇ ਹਨ ਹਾਂਜੀ ਫੁਲਕਾ ਸਾਹਿਬ ਤੁਸੀਂ ਆਪਣੀ ਗੱਲ ਕਹਿ ਰਹੇ ਸੀ ਉਹ ਜਾਰੀ ਰੱਖੋ ਅ ਅੱਜ ਪਬਲਿਕ ਪ੍ਰੋਸੀਕਿਊਟਰ ਨੇ ਰਿਟਨਸਮੇਸ਼ਨ ਦਿੱਤੀਆਂ ਨੇ ਉਹਦੇ ਚ ਉਹਨਾਂ ਨੇ ਕਿਹਾ ਕਿ ਇਹਨੂੰ 35 ਦੀ ਸਜ਼ਾ ਹੋਣੀ ਚਾਹੀਦੀ ਹੈ ਜੀ ਤੋਂ ਅਸੀਂ ਵੀ ਇਹੀ ਮੰਗ ਕਰ ਰਹੇ ਹਾਂ ਅੱਜ ਵਕੀਲਾਂ ਦੀ ਸਟ੍ਰਾਈਕ ਸੀ ਤਾਂ ਕਰਕੇ ਸਜਣ ਕੁਮਾਰ ਦੇ ਵਕੀਲਾਂ ਨੇ ਟਾਈਮ ਮੰਗਿਆ ਕਿ ਅੱਜ ਉਹ ਨਹੀਂ ਅਰਗੂ ਕਰਨਗੇ ਇਸੇ ਨਾਲ ਦੀ ਸਟ੍ਰਾਈਕ ਕਰਕੇ ਜਿਸ ਤਾਂ ਕਰਕੇ ਸ਼ੁੱਕਰਵਾਰ ਦੀ ਡੇਟ ਫਿਕਸ ਹੋਈ ਹੈ ਹਾਂ ਫਿਰ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਤਿੰਨ ਤਰ੍ਹਾਂ ਦੀ ਸਜ਼ਾ ਹੋ ਸਕਦੀ ਹੈ ਜੋ ਉਸ ਬਾਰੇ ਜਾਣਕਾਰੀ ਦੇ ਸਕੋ ਜੋ ਵੀ ਕਤਲ ਦਾ ਕੇਸ ਹੁੰਦਾ ਹੈ ਤਿੰਨ ਤਰ੍ਹਾਂ ਦੀ ਸਜ਼ਾ ਹੁੰਦੀ ਹੈ ਜੀ ਪਹਿਲੀ ਤਾਂ ਸਭ ਸਭ ਤੋਂ ਘੱਟ ਜਿਹੜੀ ਹੁੰਦੀ ਆ ਉਹ ਹੈ ਉਮਰ ਕੈਦ ਦੀ ਸਜ਼ਾ ਨਾ ਉਮਰ ਕੈਦ ਦੀ ਸਜ਼ਾ ਤੇ ਉਹਦੇ ਆਮ ਤੌਰ ਤੇ ਉੱਤੇ ਫਿਰ 14 ਸਾਲਾਂ ਬਾਅਦ ਰਿਮਿਸ਼ਨ ਵੀ ਹੋ ਜਾਂਦੀ ਆ ਤੇ ਉਹਦੇ ਚ 10 ਸਾਲਾਂ ਬਾਅਦ ਤੇ 14-15 ਸਾਲਾਂ ਬਾਅਦ ਬੜਾ ਫੁੱਟ ਜਾਂਦਾ ਜੀ ਜਿਹੜੀ ਜਿਹੜੀ ਸਜ਼ਾ ਹੁੰਦੀ ਆ ਉਹ ਹੁੰਦੀ ਆ ਉਮਰ ਕੈਦ ਸਾਰੀ ਉਮਰ ਟਿਲ ਡੈਥ ਜੀ ਮੌਤ ਤੱਕ ਉਹਦੇ ਵਿੱਚ ਸਾਰੀ ਉਮਰ ਉਹਨੇ ਜੇਲ ਚ ਰਹਿਣਾ ਹੁੰਦਾ ਤੇ ਰਿਮਿਸ਼ਨ ਪੋਸੀਬਲ ਨਹੀਂ ਹੁੰਦੀ ਜੀ ਤੀਜੀ ਜਿਹੜੀ ਹੁੰਦੀ ਆ ਮੌਤ ਦੀ ਸਜ਼ਾ ਹੁੰਦੀ ਆ ਠੀਕ ਹੈ ਜੋ ਪਹਿਲਾਂ ਇਹਨੂੰ 2018 ਚ ਦਿੱਲੀ ਹਾਈ ਕੋਰਟ ਕੋਲ ਸਜ਼ਾ ਹੋਈ ਆ ਉਹ ਉਮਰ ਕੈਦ ਟਿਲ ਡੈਥ ਆ ਇਹ ਸਾਰੀ ਉਮਰ ਮੌਤ ਤੱਕ ਇਹ ਜੇਲ ਦੇ ਵਿੱਚ ਰਹੇਗਾ ਜੀ ਤੇ ਹੁਣ ਜਿਹੜੀ ਅਸੀਂ ਡਿਮਾਂਡ ਕਰ ਰਹੇ ਆ ਕਿ ਹੁਣ ਇਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਕਿਉਂਕਿ ਇਹ ਸਿਰਫ ਇਹ ਦੋ ਕਤਲਾਂ ਦਾ ਕੇਸ ਨਹੀਂ ਹੈ ਹੂੰ ਪੰਜ ਕਤਲਾਂ ਚ ਪਹਿਲਾ ਸਜ਼ਾ ਹੋਈ ਹੈ ਦੋ ਇਹ ਹੋਗੇ ਸੱਤ ਕਤਲ ਹੋਗੇ ਇਹ ਸੱਤ ਕਤਲ ਇੱਕ ਪੱਟੀ ਨਰਸਿੰਗਰ ਦਾ ਹਿੱਸਾ ਨੇ ਹੂੰ ਤੇ ਲੀਡਰਸ਼ਿਪ ਤੇ ਲੀਡਰਸ਼ਿਪ ਦਾ ਉਹ ਉਹਦੇ ਕਰਕੇ ਜੋ ਇਹ ਇੱਕ ਐਸਾ ਇਹ ਵਿਸ਼ੇ ਉਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਇਹਦੇ ਕਿ ਅਸੀਂ ਡਿਮਾਂਡ ਕਰ ਰਹੇ ਹਾਂ ਉਹਦਾ ਕਰਵਾਦ ਇਹਦੇ ਤੇ ਆਰਗੂਮੈਂਟ ਹੁ ਫੁਲਕਾ ਸਾਹਿਬ 41 ਸਾਲ ਜੋ ਇੱਕ ਪੁਰਾਣਾ ਕੇਸ ਹੈ ਜਿਸ ਕੇਸ ਦੇ ਵਿੱਚ ਕੋਰਟ ਦੇ ਵੱਲੋਂ ਆਪਣੀ ਸਜ਼ਾ ਸੁਣਾਈ ਜਾਣੀ ਫੈਸਲਾ ਸੁਣਾਇਆ ਜਾਣਾ ਜੇਕਰ ਤੁਸੀਂ ਥੋੜਾ ਵਿਸਥਾਰ ਦੇ ਨਾਲ ਦੱਸ ਸਕੋ ਪੂਰੇ ਮਾਮਲੇ ਪੂਰੇ ਕੇਸ ਬਾਰੇ ਤੁਸੀਂ ਖੁਦ ਪੂਰੇ ਕੇਸ ਦੀ ਪੈਰਵੀ ਕੀਤੀ ਹੈ ਕਿ ਹੁਣ ਤੱਕ ਜੋ ਸੁਣਵਾਈਆਂ ਹੋਈਆਂ ਉਸ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਕਿਹੜੇ ਤੱਤ ਸਾਹਮਣੇ ਆਏ ਨੇ ਜਿਸ ਦੇ ਆਧਾਰ ਤੇ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਕੋਰਟ ਦੇ ਵੱਲੋਂ ਦੇਖੋ ਇਹ ਜਿਹੜਾ ਕੇਸ ਆ ਨਾ ਇਹ ਦੋ ਸਿੱਖਾਂ ਦੇ ਕਤਲ ਦਾ ਕੇਸ ਆ ਜਿਸ ਬੰਤ ਸਿੰਘ ਤੇ ਉਹਨਾਂ ਦਾ ਬੇਟਾ ਤਰ ਦੇਖੇ ਜੇ ਅਜੇ ਜੰਗ ਦੀ ਸੀ ਮੁੰਡਾ ਸਟੂਡੈਂਟ ਸੀ 18 ਸਾਲ ਦੀ ਉਮਰ ਸੀ ਤੇ ਜਸਵੰਤ ਸਿੰਘ ਹੋਰਾਂ ਤੇ ਇਹਨਾਂ ਦੋਨਾਂ ਨੂੰ ਪਿਓ ਮਤਲਬ ਉਹਨਾਂ ਨੇ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਸੀ ਜੁਲਦੇ ਗਿਆ ਕਰ ਨੂੰ ਲੁਕ ਰਿਆ ਅੱਜ ਤੋਂ ਬਾਅਦ ਅੱਗੇ ਲਗਾਤੀ ਕਰੇ ਲੜਤੀਆਂ ਸੀ ਤੇ ਉਹਨਾਂ ਜਸਵੰਤ ਸਿੰਘਾਂ ਦੀ ਵਾਈਬ ਸੀ ਤੇ ਉਹਨਾਂ ਦੀ ਬੇਗੀ ਸੀ ਉਹਨਾਂ ਦੀ ਅਪੀਤੀਆਂ ਸੀ ਉਹਨਾਂ ਦੇ ਸਾਰਿਆਂ ਦੇ ਗੈਨੇ ਕੋਨੇ ਲੁਕਲੇ ਸ ਸਵੰਸ ਸਿੰਘ ਹਰਾਂ ਦੀ ਵਾਈਸ ਦੇ ਚੂੜੀਆਂ ਪਈਆਂ ਹੁੰਦੇ ਸੀ ਚੂੜੀਆਂ ਲੌਂਗ ਦੇ ਵਾਸਤੇ ਐਨੀ ਬੁਰੀ ਤਰ੍ਹਾਂ ਉਹਨਾਂ ਦਾ ਹਾਲ ਕੀਤਾ ਕਿ ਉਹਨਾਂ ਦੇ ਉਹਨਾਂ ਦਾ ਗੋਠੀ ਤੋੜ ਦਿੱਤਾ ਉਹਨਾਂ ਨੇ ਜੀ ਇਹ ਫੁਲਕਾ ਸਾਹਿਬ ਇਸ ਕੇਸ ਦੇ ਸੱਜਣ ਕੁਮਾਰ ਸਿੱਧੇ ਤੌਰ ਤੇ ਸ਼ਾਮਲ ਸੀ ਜਾਂ ਹੋਰ ਵੀ ਇਸ ਦੇ ਵਿੱਚ ਕੁਝ ਲੋਕ ਸ਼ਾਮਲ ਸਨ ਇਹ ਆਪਣੇ ਕੇਸ ਦੀ ਗੱਲ ਕਰੀਏ ਇਹਦੇ ਵਿੱਚ ਮੌਬ ਤੋਂ ਉਹਨਾਂ ਨੇ ਕੱਲੇ ਸੱਜਣ ਕੁਮਾਰ ਨੂੰ ਪਛਾੜਿਆ ਉਹ ਪਛਾਣਦੇ ਨਹੀਂ ਸੀ ਜਾਂ ਸੀ ਤਾਂ ਇਹਦੇ ਵਿੱਚ ਕੱਲਾ ਸੋਲ ਮੰਡਮ ਸੀਗਾ ਸੱਜਣ ਕੁਮਾਰ ਮਸ ਸੱਜਨ ਕੁਵਾਰ ਤੋਂ ਨਵੇਂ ਕੇਸ ਦੇ ਵਿੱਚ ਹੋਰ ਕੋਈ ਨਾਮਜ਼ਦ ਨਹੀਂ ਹੈ ਨਹੀਂ ਹੋਰ ਕੋਈ ਨਹੀਂ ਹੈ ਇਹ ਉਹਨਾਂ ਨੇ 1985 ਦੇ ਵਿੱਚ ਹੀ ਉਹਨਾਂ ਨੇ ਆਪਣੇ ਐ피ਡੋਟ ਦਿੱਤੇ ਮਿਸ਼ਰਾ ਕੁਸ਼ਣ ਨੂੰ ਵੀ ਦਿੱਤੇ ਪੀਸ਼ ਕੁਸ਼ਣ ਨੂੰ ਵੀ ਲਿਖਿਆ ਕਿ ਜੀ ਸੱਜਨ ਕੁਵਾਰ ਉਸ ਮਾਮਲੇ ਨੂੰ ਲੀਡ ਕਰ ਰਿਹਾ ਸੀ ਪਰ ਕੋਈ ਰਜਿਸਟ੍ਰੇਸ਼ਨ ਨਹੀਂ ਹੋਇਆ ਜੀ ਤੇ ਉਦੋਂ ਮਗਰੋਂ ਜਾ ਕੇ ਕੇਸ ਰਜਿਸਟਰ ਜਾਨਕੀਵਾਲ ਕਮੇਟੀ ਨੇ ਡਾਇਰੈਕਟ ਕੀਤਾ ਜਸਟਿਸ ਜਾਂਚ ਵੀ ਕੀਤੀ ਵਨਦੀ ਸੀ ਠੀਕ ਹੈ 99 ਵਿੱਚ ਜਾ ਕੇ ਕੇਸ ਰਜਿਸਟਰ ਹੋਇਆ ਉਹਨਾਂ ਨੇ ਪੁਲਿਸ ਨੂੰ FIR ਬਿਆਨ ਦਿੱਤੇ ਕਿ ਸੱਜਣਕਵਾਰ ਮਾਮਲਾ ਨਹੀਂ ਚੱਲ ਰਿਹਾ ਸੀ ਪਰ ਇਹਨਾਂ ਨੇ ਕੇਸ ਪੁਲਿਸ ਨੇ ਬੰਦ ਕਰ ਦਿੱਤਾ ਹੂੰ ਉਦੋਂ ਮਗਰੋਂ ਜਦੋਂ ਇਹ ਸਰਕਾਰ ਆਈ ਐਨਡੀਆ ਜੀ ਸਰਕਾਰ 2014 ਚ ਠੀਕ ਹੈ ਤੇ ਅਸੀਂ ਉਹ ਤੋਂ ਡਿਮਾਂਡ ਕੀਤਾ ਕਿ ਜਿਹੜੇ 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 ਕੇਸ ਪੁਲਿਸ ਨੇ ਖੋਦੀ ਬੰਦ ਕਰ ਦਿੱਤੇ ਨੇ ਉਹਦਾ ਕਿਸ ਤਰ੍ਹਾਂ ਰੀਓਪਨ ਕੀਤਾ ਜਾਵੇ ਤੇ ਫਰੈਸ਼ ਇਨਵੈਸਟੀਗੇਸ਼ਨ ਕੀਤੀ ਜਾਵੇ ਠੀਕ ਹੈ ਉਹ ਸਰਕਾਰ ਨੇ ਕਿਹਾ ਕਿ ਅਸੀਂ ਸਿੱਧਾ ਤਾਂ ਨਹੀਂ ਕਰ ਸਕਦੇ ਅਸੀਂ ਇੱਕ ਜੱਜ ਜੱਜਾਂ ਦੀ ਕਮੇਟੀ ਪਾੜ ਕਰ ਦਿੰਦੇ ਹਾਂ ਹੂੰ ਇਹਨਾਂ ਨੇ ਕਿਪੋਰਟ ਕਰ ਰਿਹਾ ਹੈ ਜਸਟਿਸ ਪਾਠਰ ਤੇ ਜੀਪੀ ਮਾਥਰ ਨੇ ਕੀਤਾ ਹੈ ਹਲੋ ਜੀ ਜੀ ਮੈਂ ਤੁਹਾਡੀ ਗੱਲ ਸੁਣ ਰਿਹਾ ਜੀ ਉਹ ਉਹ ਜੀਪੀ ਮਾਥਰ ਦੀ ਕਮੇਟੀ ਨੇ ਜਦੋਂ ਸਾਰੇ ਕੇਸ ਸਟੱਡੀ ਕੀਤੇ ਉਹਨਾਂ ਨੇ ਕਿਹਾ ਗਲਤਬੰਦ ਤੇ ਉਹਨਾਂ ਨੇ ਫਿਰ ਜੋ ਹਿੰਦੀ ਦੀ ਸਰਕਾਰ ਨੇ ਹਮ ਤੇ ਇਸ ਨੂੰ ਫਿਰ ਐਸਆਈਟੀ ਅਪੌਇੰਟ ਕੀਤੀ ਜੀ ਤੇ ਉਹ ਐਸਆਈਟੀ ਨੇ ਇਸ ਕੇਸ ਨੂੰ ਫਿਰ ਰੀਓਪਨ ਕੀਤਾ ਤੇ ਇਨਵੈਸਟੀਗੇਸ਼ਨ ਕੀਤੀ ਤੇ ਇਸ ਕੇਸ ਨੂੰ ਇੰਨੇ ਦੇਰ ਹੋ ਐਸਓ ਕੇ ਫਾਈ ਅਸਾਈਟੀ ਠੀਕ ਹੈ ਫੁਲਕਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਬਹੁਤ ਵਿਸਤਾਰ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਤੇ ਸਜਨ ਕੁਮਾਰ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਦਿੱਲੀ ਪੁਲਿਸ ਦੇ ਤੇ ਪੀੜਤਾਂ ਦੇ ਵੱਲੋਂ ਸਜਨ ਕੁਮਾਰ ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਤੇ 21 ਫਰਵਰੀ ਨੂੰ ਕੋਰਟ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਵੇਗਾ ਰੋਕ ਕਰਨਗੇ ਇਸ ਵੇਲੇ ਦੀ ਵੱਡੀ ਖਬਰ ਦਾ ਰਣਵੀਰ ਇਲਾਹਾਬਾਦੀਆਂ ਨੂੰ ਵੱਡੀ ਰਾਹਤ ਮਿਲੀ ਹੈ ਸੁਪਰੀਮ ਕੋਰਟ ਨੇ ਗਿਫਤਾਰੀ ਤੇ ਰੋਕ ਲਗਾ ਦਿੱਤੀ ਹੈ ਸੁਪਰੀਮ ਕੋਰਟ ਨੇ ਰਣਵੀਰ ਇਲਾਹਾਬਾਦੀਆਂ ਨੂੰ ਫਟਕਾਰ ਵੀ ਲਗਾਈ ਹੈ ਅਸ਼ਲੀਲ ਟਿੱਪਣੀ ਨੂੰ ਲੈ ਕੇ ਫਟਕਾਰ ਲਗਾਈ ਗਈ ਹੈ ਕਿਹਾ ਗਿਆ ਸੁਪਰੀਮ ਕੋਰਟ ਦੇ ਵੱਲੋਂ ਕਿ ਤੁਸੀਂ ਮਾਤਾ ਪਿਤਾ ਨੂੰ ਬੇਇੱਜ਼ਤ ਕਰ ਰਹੇ ਹੋ ਇਹ ਸਭ ਗੰਦੇ ਦਿਮਾਗ ਦੀ ਉਪਜ ਹੈ ਅਸ਼ਲੀਲਤਾ ਕੀ ਹੈ ਤੁਹਾਨੂੰ ਪਤਾ ਹੈ ਇਹ ਸਿੱਧੇ ਤੌਰ ਤੇ ਸਵਾਲ ਕੀਤਾ ਗਿਆ ਸੁਪਰੀਮ ਕੋਰਟ ਦੇ ਵੱਲੋਂ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਤੁਹਾਡੇ ਸ਼ਬਦ ਸਾਰਿਆਂ ਨੂੰ ਸ਼ਰਮਿੰਦਾ ਮਹਿਸੂਸ ਕਰਵਾਉਣ ਵਾਲੇ ਨੇ ਜ਼ੁਬਾਨ ਕੱਟਣ ਦੀ ਧਮਕੀ ਦੇਣ ਵਾਲੇ ਦੀ ਭਾਸ਼ਾ ਤੁਹਾਡੀ ਭਾਸ਼ਾ ਨਾਲੋਂ ਠੀਕ ਹੈ। ਮਾਮਲੇ ਦੇ ਵਿੱਚ ਕੋਈ ਹੋਰ ਐਫਆਈਆਰ ਦਰਜਨਾ ਹੋਵੇ ਸੁਪਰੀਮ ਕੋਰਟ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਹਾਲਾਂਕਿ ਪੂਰੇ ਮਾਮਲੇ ਦੇ ਵਿੱਚ ਰਣਵੀਰ ਅਲਾਹਾਬਾਦੀਆਂ ਨੂੰ ਵੱਡੀ ਰਾਹਤ ਸੁਪਰੀਮ ਕੋਰਟ ਤੋਂ ਮਿਲ ਗਈ ਹੈ। ਸੁਪਰੀਮ ਕੋਰਟ ਨੇ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਹੈ। ਉੱਥੇ ਸੁਪਰੀਮ ਕੋਰਟ ਦੇ ਵੱਲੋਂ ਰਣਵੀਰ ਅਲਾਹਾਬਾਦੀਆਂ ਨੂੰ ਫਟਕਾਰ ਵੀ ਲਗਾਈ ਗਿਆ। ਦਰਸਲ ਆ ਇੱਕ ਸ਼ੋਹ ਦੇ ਵਿੱਚ ਇੰਡੀਆਸ ਗੌਟ ਲੇਟਨ ਸ਼ੋਹ ਦੇ ਵਿੱਚ ਜੋ ਰਣਵੀਰ ਲਾਹਬਾਦੀਆ ਦੇ ਵੱਲੋਂ ਬਹੁਤ ਤਸ਼ਲੀਲ ਟਿੱਪਣੀ ਕੀਤੀ ਗਈ ਵਿਵਾਦਿਤ ਟਿੱਪਣੀ ਕੀਤੀ ਗਈ ਉਸ ਤੋਂ ਬਾਅਦ ਇਹ ਵੱਡਾ ਮੁੱਦਾ ਬਣਦਾ ਹੈ ਵਕਤਕ ਸੁਪਿਆਂ ਦੇ ਵਿੱਚ ਰਣਵੀਰ ਲਾਹਬਾਦੀਆ ਦੇ ਖਿਲਾਫ ਐਫਆਈਆ ਦਰਜ ਕੀਤੀਆਂ ਗਏ ਮਾਮਲੇ ਦਰਜ ਹੋਏ ਪੂਰੇ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਗਈ ਸੁਪਰੀਮ ਕੋਰਟ ਦਾ ਰੋਕ ਕੀਤਾ ਗਿਆੰਦਾ ਰਣਵੀਰ ਲਾਹਬਾਦੀਆ ਦੇ ਵੱਲੋਂ ਇਸ ਦੇ ਵਿਚਾਲੇ ਰਣਵੀਰ ਲਾਹਬਾਦੀਆ ਨੂੰ ਵੱਡੀ ਰਾਤ ਮਿਲੀ ਹੈ ਸੁਪਰੀਮ ਕੋਰਟ ਨੇ ਗ੍ਰਫਤਾਰੀ ਤੇ ਰੋਕ ਲਗਾ ਦਿੱਤੀ ਹੈ ਉੱਥੇ ਹੀ ਰਣਵੀਰ ਲਾਹਬਾਦੀਆ ਨੂੰ ਵੀ ਸੁਪਰੀਮ ਕੋਰਟ ਦੇ ਵੱਲੋਂ ਫਟਕਾਰ ਲਗਾਈ ਗਈ ਹੈ ਅਸ਼ਲੀਲ ਟਿੱਪਣੀ ਨੂੰ ਲੈ ਕੇ ਜੋ ਫਟਕਾਰ ਲਗਾਉਂਦੇ ਹੋ ਸੁਪਰੀਮ ਕੋਰਟ ਨੇ ਕਿਹਾ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਤੁਸੀਂ ਮਾਤਾ ਪਿਤਾ ਨੂੰ ਬੇਇੱਜ਼ਤ ਕਰ ਰਹੇ ਹੋ ਇਹ ਸਭ ਗੰਦੇ ਦਿਮਾਗ ਦੀ ਉਪਜ ਹੈ ਅਸ਼ਲੀਲਤਾ ਕੀ ਹੈ ਤੁਹਾਨੂੰ ਪਤਾ ਹੈ ਇਸ ਦੇ ਤੌਰ ਤੇ ਰਣਵੀਰ ਲਾਹਬਾਦੀਆਂ ਨੂੰ ਸਵਾਲ ਕੀਤਾ ਗਿਆ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਤੁਹਾਡੇ ਸ਼ਬਦ ਸਾਰਿਆਂ ਨੂੰ ਸ਼ਰਮਿੰਦਾ ਮਹਿਸੂਸ ਕਰਵਾਉਣ ਵਾਲੇ ਨੇ ਜ਼ੁਬਾਨ ਕੱਟਣ ਦੀ ਧਮਕੀ ਦੇਣ ਵਾਲੀ ਦੀ ਭਾਸ਼ਾ ਤੁਹਾਡੀ ਭਾਸ਼ਾ ਨਾਲੋਂ ਠੀਕ ਹੈ ਮਾਮਲੇ ਦੇ ਵਿੱਚ ਕੋਈ ਹੋਰ ਐਫ ਆਈ ਆਰ ਦਰਜ ਨਾ ਹੋਵੇ ਸੁਪਰੀਮ ਕੋਰਟ ਦੇ ਲਈ ਵੀ ਆਦੇਸ਼ ਦਿੱਤੇ ਗਏ ਨੇ ਕਿ ਇਸ ਮਾਮਲੇ ਦੇ ਵਿੱਚ ਕੋਈ ਹੋਰ ਐਫਆਈਆਰ ਦਰਜ ਨਾ ਹੋਵੇ ਕਿਉਂਕਿ ਵਕਫਾਂ ਸੁਬਿਆਂ ਦੇ ਵਿੱਚ ਕਈ ਐਫਆਈਆਰ ਜੋ ਕਿ ਰਣਵੀਰ ਇਲਾਹਾਬਾਦੀਆ ਦੇ ਖਿਲਾਫ ਦਰਜ ਹੋਈਆਂ ਨੇ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਕੋਰਟ ਦੀ ਇਜਾਜ਼ਤ ਤੋਂ ਬਿਨਾ ਦੇਸ਼ ਨਹੀਂ ਛੱਡ ਸਕਦੇ ਹਾਲਾਂਕਿ ਸ਼ਰਤਾਂਵੇਂ ਨੇ ਇਹਨਾਂ ਸ਼ਰਤਾਂ ਦੀ ਪਾਲਣਾ ਵੀ ਰਣਵੀਰ ਲਾਹਬਾਦੀਆ ਨੂੰ ਕਰਨੀ ਹੋਵੇਗੀ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਕੋਰਟ ਦੀ ਇਜਾਜ਼ਤ ਤੋਂ ਬਿਨਾ ਦੇਸ਼ ਨਹੀਂ ਛੱਡ ਸਕਦੇ ਹਾਲਾਂਕਿ ਇਸ ਦੇ ਵਿਚਾਲੇ ਰਣਵੀਰ ਇਲਾਹਾਬਾਦੀਆ ਨੂੰ ਵੱਡੀ ਰਾਹਤ ਮਿਲੀ ਹੈ ਸੁਪਰੀਮ ਕੋਰਟ ਨੇ ਰਣਵੀਰ ਇਲਾਹਾਬਾਦੀਆ ਦੀ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਹੈ ਪਰ ਜੋ ਰਣਵੀਰ ਲਾਹਬਾਦੀਆ ਦੇ ਵੱ ਇਹ ਪੂਰਾ ਵਿਵਾਦ ਪੱਖ ਦਾ ਹੈ ਲਗਾਤਾਰ ਜੋ ਕਿ ਸ਼ੋਅ ਨੂੰ ਵੀ ਬੈਨ ਕਰਨ ਦੀ ਮੰਗ ਹੁੰਦੀ ਹੈ ਰਣਵੀਰ ਲਾਹਬਾਦੀਆ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਹੁੰਦੀ ਹੈ ਇਸ ਦੇ ਵਿਚਾਲੇ ਰਾਹਤ ਦੀ ਮੰਗ ਨੂੰ ਲੈ ਕੇ ਜੋ ਕਿ ਰਣਵੀਰ ਲਾਹਬਾਦੀਆ ਦੇ ਵੱਲੋਂ ਸੁਪਰੀਮ ਕੋਰਟ ਦਾ ਰੋਕ ਕੀਤਾ ਜਾਂਦਾ ਹੈ ਤੇ ਸੁਪਰੀਮ ਕੋਰਟ ਨੇ ਫਿਲਹਾਲ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਹੈ ਪਰ ਜੋਸ਼ ਲੀ ਟਿੱਪਣੀ ਕੀਤੀ ਗਈ ਉਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਲਾਹਬਾਦੀਆ ਦੀ ਖੂਫ ਫਟਕਾਰ ਲਗਾਈ ਗਈ ਹੈ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਤੁਸੀਂ ਮਾਤਾ ਪਿਤਾ ਨੂੰ ਬੇਇੱਜ਼ਤ ਕਰ ਰਹੇ ਹੋ ਇਹ ਸਭ ਗੰਦੇ ਦਿਮਾਗ ਦੀ ਉਪਜ ਹੈ ਅਸ਼ਲੀਲਤਾ ਕੀ ਹੈ ਤੁਹਾਨੂੰ ਪਤਾ ਹੈ ਇਹ ਵੀ ਇਸਵਾਲ ਕੀਤਾ ਗਿਆ ਸੁਪਰੀਮ ਕੋਰਟ ਦਾ ਕਹਿਣਾ ਕਿ ਤੁਹਾਡੇ ਸ਼ਬਦ ਸਾਰਿਆਂ ਨੂੰ ਸ਼ਰਮਿੰਦਾ ਮਹਿਸੂਸ ਕਰਵਾਉਣ ਵਾਲੇ ਨੇ ਜ਼ੁਬਾਨ ਕੱਟਣ ਦੀ ਧਮਕੀ ਦੇਣ ਵਾਲੀ ਦੀ ਭਾਸ਼ਾ ਤੁਹਾਡੀ ਭਾਸ਼ਾ ਨਾਲੋਂ ਠੀਕ ਹੈ ਇਹ ਵੀ ਬਹੁਤ ਵੱਡੀ ਤੇ ਆਮ ਟਿੱਪਣੀ ਹੈ ਸੁਪਰੀਮ ਕੋਰਟ ਦੀ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਜ਼ੁਬਾਨ ਕੱਟਣ ਦੀ ਧਮਕੀ ਦੇਣ ਵਾਲੀ ਦੀ ਭਾਸ਼ਾ ਤੁਹਾਡੀ ਭਾਸ਼ਾ ਨਾਲੋਂ ਠੀਕ ਹੈ ਇਹ ਬਹੁਤ ਵੱਡੀ ਤੇ ਆਮ ਟਿੱਪਣੀ ਹੈ ਕਿ ਜੇਕਰ ਜ਼ੁਬਾਨ ਕੱਟਣ ਦੀ ਕੋਈ ਧਮਕੀ ਦੇ ਰਿਹਾ ਪਰ ਜੋ ਤੁਸੀਂ ਬੋਲਿਆ ਜੋ ਰਣਵੀਰ ਲਾਹਬਾਦਿਆ ਨੇ ਸ਼ਲੀਲ ਟਿੱਪਣੀ ਕੀਤੀ ਉਸ ਦੇ ਨਾਲੋਂ ਤਾਂ ਘੱਟੋ-ਘੱਟ ਉਦੀ ਭਾਸ਼ਾ ਠੀਕ ਹੈ ਜੋ ਸੁਪਰੀਮ ਕੋਰਟ ਦੇ ਵੱਲੋਂ ਇਹ ਟਿੱਪਣੀ ਕੀਤੀ ਗਈ ਹੈ ਨਾਲ ਹੀ ਸੁਪਰੀਮ ਕੋਰਟ ਨੇ ਵੀ ਆਦੇਸ਼ ਦਿੱਤੇ ਨੇ ਕਿ ਮਾਮਲੇ ਦੇ ਵਿੱਚ ਕੋਈ ਵੀ ਹੋਰ ਐਫ ਆਈ ਆਰ ਦਰਜ ਨਾ ਹੋਵੇ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੰਕਰ ਨਾਲ ਜੁੜੇ ਹੋਏ ਨੇ ਸ਼ੰਕਰ ਵੱਡੀ ਤੇ ਅਹਿਮ ਖਬਰ ਹਾਲਾਂਕਿ ਰਣਵੀਰ ਲਾਹਬਾਦਿਆ ਨੂੰ ਵੱਡੀ ਰਾਤ ਮਿਲੀ ਹੈ ਗ੍ਰਿਫਤਾਰੀ ਤੇ ਰੋਕ ਲੱਗ ਗਈ ਹੈ ਪਰ ਫਟਕਾਰ ਵੀ ਲਗਾਈ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ ਵਿਸਥਾਰ ਨਾਲ ਜਾਣਕਾਰੀ ਦਿਓ ਸੁਪਰੀਮ ਕੋਰਟ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ निश्चित तौर पर देखिए आज जिस तरह से सुप्रीम कोर्ट में आज इस मामले पर सुनवाई चल रही थी तो आज रणवीर इलाहाबादिया को एक बड़ा जो झटका जो है जरूर लगा है हालांकि जिस तरह से उनको टिप्पणी उनके खिलाफ रणवीर इलाहाबादिया के द्वारा जिस तरह से बकायदा किया गया था इस मामले पर आज कोर्ट का जो रुख है वो बेहद सख्त नजर आ रहा था और इस मामले पर जिस तरह से कोर्ट ने कहा कि आपके व्यवहार इस ढंग से व्यवहार नहीं करना चाहिए अश्लीलता क्या है और इस तरह से जो व्यवहार जो है वो आपको पता है जस्टिस सुलकांत ने कहा कि सिर्फ दो एफआईआर हैं और आप जिस तरह से कह रहे हैं कि आप अलग-अलग राज्यों में एफआईआर दर्ज हुए हैं तो ऐसा नहीं लगता है कि बहुत ज्यादा एफ है राखी जस्टिस सूर्यकांत के द्वारा आज जिस तरह से टिप्पणी की गई है तो कहीं कहीं कहा जा सकता है कि रणवीर इलाहाबादिया और जो भी उस तरह के कंटेंट को परोसते हैं सोशल मीडिया पे या समाज में तो वो कहीं से भी उसे उचित नहीं ठहराया जा सकता है तो इन तमाम मामलों पर आज कोर्ट की काफी सख्त टिप्पणी देखने को मिली है और इस मामले पर जिस तरह से एक बड़ी राहत जो है एक थोड़ी सी जरूर कही जा सकती है रणवीर इलाहाबादिया को उसकी गिरफ्तारी पर रोक लगी है गिरफ्तारी पर रोक लगने के साथ साथ इस मामले पर आज कोर्ट ने नोटिस जारी किया है और गिरफ्तारी से राहत देते हुए और ये भी कहा गया है निर्देश दिया गया है कि आपको जांच में सहयोग करना होगा जो पिछले काफी दिनों से रणवीर इलाहाबादिया जो है वो तप्तीशकर्ताओं के सामने नहीं आ रहे थे तो उन्हें कहा गया है कि आपको ਆ ਸਾਮਿਆਣਾ ਹੋਗਾ ਔਰ ਇਸ ਮਾਮਲੇ ਵਿੱਚ ਜਾਂਚ ਕੇ ਫਿਰ ਜਾਂਚ ਕਰਤਾਵੋ ਕੋ ਸਹਿਯੋਗ ਕਰਨਾ ਹੋਗਾ। ਹਾਂ ਠੀਕ ਹੈ ਸ਼ੰਕਰ ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ ਹੈ। ਰਣਵੀਰ ਲਾਹਬਾਦੀਆ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ। ਸੁਪਰੀਮ ਕੋਰਟ ਤੋਂ ਰਾਤ ਮਿਲਿਆ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਗਈ ਹੈ। ਹਾਲਾਂਕਿ ਜੋ ਰਣਵੀਰ ਲਾਹਬਾਦੀਆ ਦੇ ਵੱਲੋਂ ਅਸ਼ਲੀਲ ਟਿੱਪਣੀ ਕੀਤੀ ਸੀ ਉਸ ਨੂੰ ਲੈ ਕੇ ਰਣਵੀਰ ਲਾਹਬਾਦੀਆ ਦੀ ਸੁਪਰੀਮ ਕੋਰਟ ਦੇ ਵੱਲੋਂ ਫਟਕਾਰ ਲਗਾਈ ਗਈ ਹੈ। ਨਾਲ ਇਹ ਵੀ ਕਿਹਾ ਗਿਆ ਕਿ ਕੋਰਟ ਦੀ ਇਜਾਜ਼ਤ ਤੋਂ ਬਿਨਾ ਆਦੇਸ਼ ਨਹੀਂ ਛੱਡ ਸਕਦੇ। ਨਾਲ ਆਦੇਸ਼ ਵੀ ਦਿੱਤੇ ਨੇ ਕਿ ਕੋਈ ਹੋਰ ਐਫ ਆਈ ਆਰ ਹੁਣ ਰਣਵੀਰ ਲਾਹਬ